ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਦੱਸਾਂਗੇ ਕਿ ਜੇ ਤੁਹਾਨੂੰ ਆਪਣੇ ਮੋਬਾਈਲ ਦਾ ਮਾਡਲ ਨਹੀਂ ਪਤਾ ਲੱਗ ਰਿਹਾ, ਤੁਸੀਂ ਆਪਣੇ ਮੋਬਾਈਲ ਦੇ ਬਾਰੇ, ਮਾਡਲ ਬਾਰੇ ਭੁੱਲ ਚੁੱਕੇ ਹੋ ਕਿ ਤੁਹਾਨੂੰ ਆਪਣੇ ਮੋਬਾਈਲ ਦਾ ਕਿਹੜਾ ਮਾਡਲ ਹੈ ਜੀ, ਤਾਂ ਤੁਸੀਂ ਸੈਟਿੰਗ ਵਿੱਚ ਵੀ ਜਾਣ ਦੀ ਤੁਹਾਨੂੰ ਲੋੜ ਨਹੀਂ ਜੀ। ਠੀਕ ਹੈ, ਤੁਸੀਂ ਕੀ ਕਰਨਾ ਹੈ, ਮੋਬਾਈਲ 'ਤੇ ਇੰਟਰਨੈਟ ਚੱਲ ਰਿਹਾ, ਗੂਗਲ ਕ੍ਰੋਮ ਨੂੰ ਖੋਲ੍ਹੋ ਜੀ। ਠੀਕ ਹੈ, ਗੂਗਲ ਕ੍ਰੋਮ ਦੇ ਵਿੱਚ ਸਰਚ ਕਰੋ ਜੀ deviceinfo.me। ਹੋਰ ਕੁਛ ਨਹੀਂ, ਬਸ ਇਹ deviceinfo.me ਇੱਦਾਂ ਦਾ ਆਈਕੋਨ ਹੋਏਗਾ, ਇਹਦੇ 'ਤੇ ਕਲਿੱਕ ਕਰ ਦੇਣਾ ਹੈ ਜੀ। ਠੀਕ ਹੈ, ਆਹ ਤੁਹਾਡੇ ਮੋਬਾਈਲ ਦੀ ਇਨਫੋਰਮੇਸ਼ਨ ਨਿਕਲ ਗਈ ਹੈ। ਇਸ ਨੂੰ ਮੈਂ ਜ਼ਿਆਦਾ ਨੀਚੇ ਕਰਕੇ ਨਹੀਂ ਦਿਖਾ ਸਕਦਾ ਕਿਉਂਕਿ ਪ੍ਰਾਈਵੇਸੀ ਵਗੈਰਾ ਹੁੰਦੀ ਹੈ, IP address ਵਗੈਰਾ ਹੁੰਦੇ ਆ ਜਾਂ ਕੁਛ ਵੀ, ਇਹ ਵੀਡੀਓ ਲੀਕ ਨਹੀਂ ਕਰ ਸਕਦੇ। ਤਾਂ ਇੱਥੇ ਤੁਹਾਡੇ ਨੀਚੇ ਸਕਰੋਲ ਕਰੋਗੇ ਤਾਂ ਸਾਰਾ ਕੁਝ ਆ ਜਾਏਗਾ ਜੀ। ਇਹ ਬਹੁਤ ਵਧੀਆ ਟ੍ਰਿਕ ਹੈ ਜੀ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਜੀ। ਧੰਨਵਾਦ।